ਮਾਸਕ ਪਵਾ ਤੇ ਬਈ, ਕਿਉਂਕਿ ਅੰਦਰ ਧੂੜ ਘੱਟਾ ਇੰਨਾ ਹੋ ਗਿਆ ਨਾ ਟਰੱਕ ਦੇ, ਓਏ ਹੋਏ ਹੋਏ ਹੋਏ, ਹੋਰ ਜ਼ਿਆਦਾ ਜ਼ਾਲਮ ਹੋ ਗਿਆ ਕੰਮ, ਬਹੁਤ ਜ਼ਿਆਦਾ ਜ਼ਾਲਮ ਕੰਮ ਹੋ ਗਿਆ ਬਈ, ਜਮਾਂ ਹੀ ਬੇੜਾ ਬਹਿ ਗਿਆ ਹੁਣ ਤਾਂ, ਜਮਾਂ ਹੀ। ਹਨੇਰਾ ਹੋ ਗਿਆ, ਹਨੇਰਾ। ਕੀ ਕਰੂ ਬੰਦਾ, ਕੀ ਕਰੂ ਯਾਰ। ਆ ਵਾਈਪੀਆਂ ਨਾਲ ਸਾਫ਼ ਕਰ ਕਰ, ਆ ਦੇਖ ਲਓ। ਸਾਫ਼ ਵਾਈਪੀ ਕੱਢੀ ਆ। ਆਹ ਕੀ ਬਣੂ? ਉਹ ਪੱਖਾ ਕੀ ਕਰੂ? ਪੱਖੇ ਨੇ ਤਾਂ ਖਿੱਚਣੀ ਹਵਾ ਵਿਚਾਰੇ ਨੇ, ਇਹਦਾ ਕੀ ਕਸੂਰ ਆ? ਲੈ। God damn. ਸਾਰਾ ਟਰੱਕ ਡੀਪ ਕਲੀਨ ਕਰਨਾ ਪੈਣਾ ਹੁਣ। ਚਾਰ ਪੰਜ ਵਾਰ ਮੈਂ ਸਾਫ਼ ਕਰਤੀ। ਕਿੰਨਾ ਕੁ ਸਾਫ਼ ਕਰੀ ਜਾਈਏ? ਅਜੇ ਵੀ ਚੱਲ ਰਿਹਾ ਕੰਮ, ਇਹ ਨਹੀਂ ਹੈਗਾ ਵੀ ਮੁੱਕ ਗਿਆ, ਨਾ, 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 ਨਾ। ਲਓ ਜੀ, ਅਪਡੇਟ ਦੇ ਦਈਏ। ਮੈਂ ਕਿਹਾ ਵੀ ਸੇਮ ਉਹੀ ਬੁਲਸ਼ਿਟ ਚੱਲ ਰਹੀ ਆ। ਇੱਕ ਤੋਂ ਕਿੰਨਾ ਟਾਈਮ ਹੋ ਗਿਆ? ਆਹ ਦੇਖ ਲਓ ਜੀ, 6:34 ਹੋ ਗਏ, 1 ਵਜੇ ਤੋਂ ਲੈ ਕੇ 6:34, 4 ਵਜੇ ਤੱਕ ਕਹਿੰਦੇ ਸੀਗੇ ਵੀ ਇਹ ਕੰਜਰਖਾਨਾ ਚੱਲਣਾ, ਪਰ ਇਹ ਕੁਦਰਤ ਹੈ, ਹਜੇ ਤੱਕ ਸੇਮ ਉਹੀ ਚੀਜ਼ ਚੱਲੀ ਜਾਂਦੀ ਹੈ। ਹੁਣ ਕਹਿੰਦੇ 8 ਵਜੇ ਤੱਕ ਹੋਊਗਾ ਤੇ ਮਿੱਟੀ ਨਾਲ ਟਰੱਕ ਭਰ ਚੁੱਕਿਆ। ਕੀ ਕਹਿ ਸਕਦੇ ਹਾਂ? ਇੱਧਰੋਂ ਹਜੇ ਮੈਂ ਸਾਫ਼ ਕੀਤਾ, ਬਸ ਹੁਣ ਕਿੰਨਾ ਕਰੀਏ ਜੀ, ਦੁਬਾਰਾ ਫੇਰ ਕਰਦਾ ਆਈ ਜਾਂਦਾ। ਸਾਰੇ ਧੂੜ ਹੀ ਆ, ਜਿੱਥੇ ਹੱਥ ਲਾਓ ਜੰਮ ਗਈ ਸਾਰੇ ਟਰੱਕ 'ਚ। ਆ ਬਾਹਰ ਉਧਰ ਕੈਮਰਾ। ਤੋਰੋਂਗੇ ਅੱਜ ਕਿ ਨਹੀਂ? ਰਾਮ, ਪਰ ਇਹਨਾਂ ਦਾ ਤਾਂ ਕੀ ਕਸੂਰ ਆ, ਉਹ ਵੀ ਉਹ ਖੜ ਗਿਆ ਜਾ ਕੇ। ਤੇ ਲੱਗਦਾ ਨਹੀਂ ਵੀ ਅੱਜ Storm ਖੜੂਗਾ, ਇਹ ਤਾਂ ਅੜ ਗਿਆ ਬਾਈ ਜੀ, ਕੰਮ ਅੜ ਗਿਆ। ਉਹਦੇ ਉੱਤੇ ਕਿਵੇਂ ਜਾਂਦਾ ਦੇ ਮੰਨਦੇ ਹੋ ਭਾਣੇ ਨੂੰ। ਪਹਿਲਾਂ ਅੰਦਰੋਂ ਸਾਫ, ਉਹ ਇੱਕ ਹੁਣ ਦੇਖਿਆ, ਇੱਕ ਉਧਰ ਵੀ ਟਰੱਕ ਖੜਾ ਉੱਥੇ ਹੀ, ਉਹ ਦਿਖਦਾ ਜਿਹੜਾ ਹੁਣ ਲਾਈਟਾਂ। ਮੈਂ ਤਾਂ ਫਿਰ ਟਰੱਕ ਬੰਦ ਕਰਕੇ ਬਹਿ ਗਿਆ ਬਾਬੇ, ਕਿਉਂਕਿ ਡੀਜ਼ਲ ਜ਼ਰੂਰ ਫੂਕਣਾ। ਓਏ ਆਹ ਪੱਟੂ ਕਿੱਧਰ? ਅੱਛਾ ਉੱਧਰ ਰੋਡ ਆ, ਕੀ ਆ? ਉਹ ਹੁਣ ਗੱਡੀਆਂ ਦਿਖੀਆਂ ਵਾਲੀਆਂ। ਓ ਸ਼ਿਟ, ਇੱਧਰ ਤਾਂ ਕੋਈ ਰੋਡ ਰੂਡ ਦੀ ਨਾ ਹੋਣੀ ਸੀਗਾ। ਨਹੀਂ, ਇੱਥੇ ਪੱਟੂ ਖੜੇ ਨੇ ਇੱਧਰ ਲਾ ਕੇ। ਅੱਛਾ ਕੱਚਾ ਜਿਹਾ, ਇੱਥੇ ਖੜੀਆਂ ਗੱਡੀਆਂ ਕੱਚੇ ਜਿਹੇ ਤੇ ਵੀ ਐਂ ਨਿਕਲ ਜਾਓਗੇ ਤੁਸੀਂ ਯਾਰ। ਉਹ ਦਿਖਣੀਆਂ ਬੰਦ ਹੋ ਗਈਆਂ। 5-6 ਘੰਟੇ ਹੋ ਗਏ, ਹੁਣ ਕਹਿੰਦੇ ਨੇ ਵੀ ਹੋਰ ਚੱਲੂ ਕੰਮ, ਪਤਾ ਨਹੀਂ ਕਿੰਨਾ ਟਾਈਮ। ਜਦ ਹੁਣ ਪਤਾ ਹੀ ਨਹੀਂ, ਹੁਣ ਕਹਿ ਵੀ ਕੀ ਸਕਦੇ ਆ। ਵੇਦਰ ਵਾਲਿਆਂ ਚ ਵਾਰਨਿੰਗਾਂ ਦਿੱਤੀਆਂ, ਹੁਣ ਕਹਿੰਦੇ 4 ਤੋਂ 8 ਵੀ ਕੰਮ ਵਧਿਆ ਹੋਇਆ ਹੈ ਮਤਲਬ।
ਚਲੋ, ਉਹ ਗੱਡੀਆਂ ਜਿਹੜੀਆਂ ਉੱਧਰ ਖੜੀਆਂ ਸੀ, ਉਹ ਸਾਡੀਆਂ ਲੰਘ ਵੀ ਗਈਆਂ, ਉਹ ਜਾਂਦੇ ਆ ਹੌਲੀ ਹੌਲੀ। ਲਓ ਜੀ, ਫੇਰ ਟਾਈਮ ਹੋ ਗਿਆ 7 ਵਜੇ। Storm ਹਜੇ ਵੀ ਨਹੀਂ ਰੁਕਿਆ ਤੇ ਹਜੇ ਹੋਰ ਘੰਟੇ ਨੂੰ ਕਹਿੰਦੇ ਸਲੋ ਡਾਊਨ ਹੋਊਗਾ, ਪਰ ਹੁਣ ਇਹ ਮੈਨੂੰ ਲੱਗਦਾ ਸਿੱਧਾ ਹੀ ਆ ਮੱਖੀ ਹਰਾਮ ਦੀ। ਹਜੇ ਵੀ ਪਤਾ ਨਹੀਂ ਕੀ ਬਣਨਾ ਕੀ ਨਹੀਂ ਯਾਰ। ਸੂਰਜ ਵੀ ਇੱਧਰ ਨੂੰ ਸੀਗਾ ਵਿਚਾਰਾ, ਦਿਖਣੋਂ ਹਟ ਗਿਆ, ਪਰ ਉਹਦਾ ਵੀ ਕੀ ਕਸੂਰ ਆ, ਕੀ ਕਹਿ ਸਕਦੇ ਹਾਂ। Storm ਕੈਮਰੇ ਪਤਾ ਨਹੀਂ ਆਪੇ ਚੱਲ ਚੱਲ ਕੇ ਤਾਰਾਂ ਤੋਂ ਉਹ ਤੁਹਾਡੀ ਭੈਣ ਦੀ ਹਨੇਰਾ ਹੋ ਗਿਆ। ਹਵਾ ਸਿੱਧੀ ਹੋ ਲਈ ਹੁਣ। ਤਾਰਾਂ ਤੂਰਾਂ ਹਿੱਲੀ ਜਾਂਦੀਆਂ ਤੈਨੂੰ ਹੋਇਆ ਕੀ ਆ ਬਟੂਆ?
ਸਾਰਾ ਸਾਫ਼ ਕਰਕੇ ਹਟਿਆ ਦੁਬਾਰਾ ਫਿਰ। ਹਜੇ ਤਾਂ ਘੱਟ ਆ ਕੋਈ। ਟਾਈਮ ਹੋ ਗਿਆ 8:28। ਹਵਾ ਹਜੇ ਵੀ ਚੱਲਦੀ ਆ, ਊਂ ਘਟ ਗਿਆ ਕੰਮ, ਫਰਕ ਆ ਅੱਗੇ ਨਾਲੋਂ ਥੋੜ੍ਹਾ ਜਿਹਾ। ਆਹ ਲਾਈਟਾਂ 'ਚੋਂ ਪਤਾ ਲੱਗਦਾ ਵੀ ਹੈਗਾ ਮਾੜੀ ਟ੍ਰੈਫਿਕ ਤੁਰੀ, ਯਾਨੀ ਇੱਥੋਂ ਗੱਡੀ ਆ ਉੱਥੇ ਗਈ। ਸੋ ਹੁਣ ਤੋਰਦੇ ਹਾਂ, ਦੇਖਦੇ ਹਾਂ ਕੀ ਬਣਦਾ। ਹੋਰ ਮੈਨੂੰ ਲੱਗਦਾ 15-20 ਮਿੰਟਾਂ ਨੂੰ ਟ੍ਰੈਫਿਕ ਤੁਰ ਪਊਗੀ। ਤੇ ਮਾਸਕ ਪਾਇਆ, ਟਰੱਕ ਬਹੁਤ ਅੰਦਰੋਂ ਲਿਬੜ ਗਿਆ ਪੂਰਾ। ਲੱਤਾਂ ਦੇ ਵੀ ਮਿੱਟੀ ਆਏ ਆ ਜਿਵੇਂ ਬੰਦਾ ਕਹਿੰਦਾ ਵੀ ਭੈਣ ਦੀ ਆਹ ਕੀ ਹੋ ਗਿਆ ਓਏ। ਚਲੋ ਜੋ ਗੁਰੂ ਮਹਾਰਾਜ ਕਰਦਾ, ਹੁਣ ਕੀ ਕਹਿ ਸਕਦੇ ਹਾਂ, ਸਮਝ। ਈਸੀ ਵਾਲੇ ਬਲੋਰਾਂ ਚੋਂ ਮੈਂ ਪਹਿਲਾਂ ਹੀ ਉੱਤੇ ਚੱਕ ਤੇ ਮੈਨੂੰ ਪਤਾ ਵੀ ਇਹਨੇ ਮਾਰਨਾ ਘੁਮਾ ਕੇ ਸਿੱਟਣਗੇ ਤਾਂ ਉਹ ਤੁਹਾਡੀ ਭੈਣ, ਉਹ ਤੁਹਾਡੀ ਭੈਣ, ਮਾਰੀ ਧੂੜ ਕੱਢ ਕੇ ਬਈ। God damn. ਕੀ ਕਰ ਲੂ ਬੰਦਾ ਯਾਰ ਹੁਣ ਇੱਥੇ ਦੱਸ। ਲੈ ਬਈ, ਸਾਹ ਵੀ ਔਖੇ ਔਖੇ ਹੋਣ ਲੱਗ। ਚਲੋ, ਹੋ ਪਰਮਾਤਮਾ। ਲਓ ਜੀ, ਉਦੋਂ ਤਾਂ ਹਨੇਰਾ ਪੈ ਗਿਆ ਸੀਗਾ, ਦਿਖਦਾ ਨਹੀਂ ਸੀ ਕੁਛ। ਤੇ ਆ ਹੁਣ ਮੈਂ ਥੋੜ੍ਹਾ ਜਿਹਾ ਸਾਫ਼ ਕਰਤਾ ਵੀ ਇੰਨੀ ਮਿੱਟੀ ਅੰਦਰ ਆ ਗਈ ਸੀ ਨਾ, ਗਾਹ ਪੈ ਗਿਆ। ਹਾਂ, ਲੈ। Storm ਦੇ ਵਿੱਚ, Dust Storm ਦੀ ਗੱਲ ਕਰਦਾ ਮੈਂ, ਜਿਹੜਾ ਤੁਸੀਂ ਹੁਣ ਦੇਖ ਕੇ ਹਟੇ ਆ। ਹੁਣ ਤਾਂ ਦਿਨ ਚੜ੍ਹ ਗਿਆ। ਲੈ।
ਇਹ ਹੁਣ ਡੀਟੇਲ ਹੀ ਕਰਾਉਣਾ ਪੈਣਾ ਸਾਰਾ ਇੱਕ ਵਾਰ, ਇੱਦਾਂ ਤਾਂ ਨਹੀਂ ਸਾਫ਼ ਹੋਣਾ ਹੁਣ। ਲੈ, ਕਿੰਨਾ ਫਰਕ ਆ ਬਈ, ਵਾਹ ਬਣਿਆ। ਇਹ ਹੈ LA, ਆਹ ਚੀਜ਼ ਹੁੰਦੀ ਆ। ਬਾਰੀਆਂ ਤੋਂ ਮਿੱਟੀ ਝਾੜੀ ਝਾੜੀ ਤਾਂ ਕਿੱਥੇ, ਹਜੇ ਵੀ ਵਾਧੂ ਆ। ਆਹ ਦੂਜਾ ਲਿਫਾਫਾ ਲਾਤਾ ਮੈਂ ਵਾਈਪੀਆਂ ਦਾ। ਕੌਫੀ ਵਾਲੀ ਮਸ਼ੀਨ, ਡੀਪ ਕਲੀਨਿੰਗ ਕਰਨੀ ਪੈਣੀ ਆ। ਦੋ ਤਿੰਨ ਹੀ ਰਸਕੇ ਬੋਲੀ ਆ, ਕੀ ਹਾਲ ਬਣਾ ਰਿਹਾ ਹੈ। ਤੇ ਆ ਪੱਖਾ ਉਦੋਂ ਹਨੇਰਾ ਸੀ। ਲੈ। ਸਾਰੀ ਮਿੱਟੀ ਪੱਖੇ ਦੀ। ਮੇਰੀ ਮੜੀ ਤੇ ਖੇਡਣ ਆਇਆ ਕਰ ਨੀ ਤੂੰ ਟੀਟੀ ਪੜਾ। ਇਹ ਟਰੱਕ ਦੇ ਏਸੀ ਵਾਲੇ ਫਿਲਟਰ ਵੀ ਚੇਂਜ ਕਰਨੇ ਪੈਣੇ ਆ। ਤੇਰੀ ਭੈਣ ਦੀ ਚੱਲ। ਚਲੋ, ਧੰਨਵਾਦ ਤੁਹਾਡਾ ਸਾਥ ਬਣਾਉਣ ਲਈ। ਹੁਣ ਮੌਸਮ ਸਹੀ ਆ, ਕਲੀਅਰ ਆ, ਐਵਰੀਥਿੰਗ ਗੁੱਡ ਆ। ਜਾ ਕੇ ਟਰੱਕ ਟਰੁੱਕ ਧਵਾਉਣੇ ਆ, ਬਾਹਰੋਂ ਵੀ ਦਿਖਾ ਦਿੰਦੇ ਆ, ਫਿਰ ਕਹਿਣਾ ਤੁਸੀਂ ਕਹਿਣਾ ਬਾਹਰ ਕਿੱਦਾਂ ਸੀਗਾ। ਓਏ ਹੋਏ, ਚਿੜੀਆਂ ਬੋਲ ਪਈਆਂ ਮਾਤਾ ਦੇ ਦਰਬਾਰ। ਆਹ ਹਾਲ ਹੋਇਆ ਬਾਈ ਜੀ।
ਮੋਟਰ ਤਾਂ ਹਜੇ ਖੋਲ੍ਹਣੀ ਹੈ। ਆ ਤੇਰੇ ਸਾਰੇ। ਕੱਢੇ ਏਸੀ ਵਾਲੇ ਫਿਲਟਰ। ਪਹਿਲਾਂ ਮੈਂ ਝਾੜਤਾ ਥੋੜ੍ਹਾ ਜਿਹਾ। ਦੋ ਤਿੰਨ ਹੀ ਰੁੱਸ ਕੇ ਬੋਲੀ ਆ, ਕੀ ਹਾਲ ਬਣਾ ਰਿਹਾ। ਇਹ ਨਵੇਂ ਪੈਣੇ ਆ ਮਿੱਤਰੋ ਇਹ। ਉਹ ਤੇਰੀ ਭੈਣ। ਇਹ ਤਾਂ ਰਹਿਣ ਹੀ ਦੇ Mani ਹੁਣ। ਪੈ ਗਈ ਛੰਨੇ ਵਿੱਚ ਚੂਰੀ। ਮੈਨੂੰ ਆਇਆ ਵੀ ਏਸੀ ਮਾੜਾ ਜਿਹਾ ਹੋ ਜੇ, ਕਿਉਂਕਿ ਨਹੀਂ ਤਾਂ ਬਲੋਰਾਂ ਦੇ ਵਿੱਚ ਸਾਰੇ ਨੇ ਮਿੱਟੀ ਹੋਈ ਸਿੱਟਣੀ।
ਕਾਹਦੇ ਸਟਾਰਮਾਂ 'ਚ ਫਸ ਗਿਆ ਮਨੀਆ ਤੂੰ ਤਾਂ, ਕਿਹੜੇ ਕੰਮੀਂ ਪਿਆ ਯਾਰ। ਮੂਹਰਲਾ ਕਿੱਥੇ ਡਿੱਗ ਪਿਆ ਤਾਂ।